ਡਾਕਟਰ ਰਾਬਰਟ ਚਾਂਡਲਰ ਕਰਕੇ ਇੰਟਰਨੈਸ਼ਨਲ ਰਾਈਸ ਰਿਸਰਚ ਇੰਸਟੀਚਿਊਟ, ਜਿਹਨੂੰ ਰੌਕਫੇਲਰ ਫਾਊਂਡੇਸ਼ਨ ਨੇ ਤੇ ਫੋਰਡ ਫਾਊਂਡੇਸ਼ਨ ਨੇ ਮਨੀਲਾ ਦੇ ਵਿੱਚ, ਲਾਸ ਬੈਨੋਸ ਇੱਕ ਜਗ੍ਹਾ ਉੱਥੇ, ਲਾਸ ਬੈਨੋਸ ਜਗ੍ਹਾ ਦੇ ਵਿੱਚ ਇੰਟਰਨੈਸ਼ਨਲ ਰਾਈਸ ਰਿਸਰਚ ਇੰਸਟੀਚਿਊਟ ਬਣਾਇਆ ਉੱਨੀ ਸੌ ਸੱਠ ਦੇ ਵਿੱਚ। ਉੱਨੀ ਸੌ ਸੱਠ 'ਚ ਬਣਾਇਆ ਔਰ ਬਾਹਠ ਦੇ ਵਿੱਚ ਉਹ ਫੰਕਸ਼ਨਲ ਹੋ ਜਾਂਦਾ। ਉਹਨਾਂ ਦਾ ਜਿਹੜਾ ਡਾਇਰੈਕਟਰ ਹੁੰਦਾ ਰਾਬਰਟ ਚਾਂਡ ਚਾਂਡਲਰ ਰਾਬਰਟ ਚਾਂਡਲਰ ਦੀ ਕਹਾਣੀ ਸੁਣੋ। ਰਾਬਰਟ ਚਾਂਡਲਰ ਕਹਿੰਦਾ ਹੈ ਕਿ ਜਿਹੜਾ ਕਹਿੰਦਾ ਜਦੋਂ ਮੈਨੂੰ ਡਾਇਰੈਕਟਰ ਬਣਾਇਆ ਗਿਆ ਇੰਟਰਨੈਸ਼ਨਲ ਰਾਈਸ ਰਿਸਰਚ ਇੰਸਟੀਚਿਊਟ ਦਾ, ਕਹਿੰਦਾ ਮੈਂ ਜ਼ਿੰਦਗੀ 'ਚ ਝੋਨੇ ਦਾ ਪੌਦਾ ਹੀ ਨਹੀਂ ਸੀ ਦੇਖਿਆ। ਕਿੰਨੇ ਸ਼ਾਨਦਾਰ ਬੰਦੇ ਇਕੱਠੇ ਕੀਤੇ ਜਾਂਦੇ ਆ ਉੱਥੇ, ਹੂੰ ਦੁਨੀਆ ਜਹਾਨ ਦੇ ਫਰਾਡ ਉੱਥੇ ਇਕੱਠੇ ਕੀਤੇ ਜਾਂਦੇ ਹੂੰ ਔਰ ਉਹ ਕੀ ਕਰਦਾ ਹੈ, ਉਹਦੇ ਬਾਰੇ ਇਹ ਕਿਹਾ ਗਿਆ ਕਿ ਦੁਨੀਆ ਦੇ ਜਿੱਥੇ ਜਿੱਥੇ ਵੀ ਸਾਇੰਟਿਸਟ ਸੀਗੇ, ਉਹਨਾਂ ਨੇ ਸਾਰਿਆਂ ਤੱਕ ਪਹੁੰਚਾਂ ਕੀਤੀਆਂ। ਜਿੰਨੇ ਪੈਸੇ ਸਰਕਾਰਾਂ ਉਹਨਾਂ ਨੂੰ ਦਿੰਦੀਆਂ ਸੀ ਸਾਇੰਟਿਸਟਾਂ ਨੂੰ, ਉਹਦੇ ਨਾਲੋਂ ਦਸ ਗੁਣਾ, ਪੰਦਰਾਂ ਗੁਣਾ ਤਨਖਾਹਾਂ ਦੇ ਦੇ ਕੇ ਡਾਲਰਾਂ 'ਚ। ਫਿਰ ਨਾਲ ਉਹਨਾਂ ਨੂੰ ਇਹ ਦਿੱਤਾ ਗਿਆ ਵੀ ਤੁਹਾਡੇ ਰਹਿਣ ਪਹਿਣ ਦੇ ਸਾਰੇ ਖਰਚੇ, ਦੂਜੇ ਪਾਸੇ ਤੁਹਾਡੇ ਬੱਚਿਆਂ ਨੂੰ ਅਸੀਂ ਦੁਨੀਆ ਦੀਆਂ ਵੱਡੀ ਵੱਡੀਆਂ ਯੂਨੀਵਰਸਿਟੀਆਂ 'ਚ ਪੜ੍ਹਾਵਾਂਗੇ, ਵੱਡੀ ਵੱਡੀਆਂ ਕੰਪਨੀਆਂ 'ਚ ਉਹਨਾਂ ਨੂੰ ਨੌਕਰੀਆਂ ਦੇਵਾਂਗੇ। ਇਹੋ ਜਿਹੇ ਲਾਲਚ ਦੇ ਦੇ ਕੇ ਸਾਇੰਟਿਸਟ ਉਹਨਾਂ ਨੇ ਇਕੱਠੇ ਕੀਤੇ ਆ ਉੱਥੇ ਫਿਲੀਪੀਨ ਦੇ ਵਿੱਚ। ਉਹਨਾਂ 'ਚ ਉਹੀ ਡਾਕਟਰ ਚਾਂਡਲਰ ਜਦੋਂ ਆਉਂਦਾ ਇੱਥੇ ਆ ਕੇ, ਤੇ ਉਹ ਜਦੋਂ ਆ ਕੇ ਉਹਨੂੰ ਇਹ ਇਹ ਪਤਾ ਉਹਦੇ ਉਹਦਾ ਕਿਤੇ ਉਹਨੂੰ ਪਤਾ ਚੱਲ ਜਾਂਦਾ ਕਿ ਇਹ ਬੰਦਾ ਸਾਡਾ ਕੰਮ ਰੋਕੇਗਾ, ਇਹ ਸਵਾਮੀਨਾਥਨ ਦੇ ਰਸਤੇ ਦੇ ਵਿੱਚ ਸਭ ਤੋਂ ਵੱਡੀ ਰੁਕਾਵਟ ਹੈ। ਉਸ ਬੰਦੇ ਨੂੰ ਸਰਕਾਰ ਵੱਲੋਂ ਹਟਾਇਆ ਜਾਂਦਾ, ਡਾਕਟਰ ਰਿਚੇਰੀਅਨ। ਹੂੰ ਔਰ ਮੁੜ ਕੇ ਕੀ ਹੁੰਦਾ ਦੇਖੋ, ਛਿਆਹਠ ਦੇ ਵਿੱਚ ਇਕੱਤੀ ਮਾਰਚ ਨੂੰ ਤੇ ਉਹਨੂੰ ਉਹਨਾਂ ਕੱਢ ਦਿੱਤਾ। ਹੂੰ ਉਸ ਤੋਂ ਮਗਰੋਂ ਉਹ ਵਿਚਾਰਾ ਮੁਕੱਦਮਾ ਲੜਦਾ ਕਟਕ ਹਾਈ ਕੋਰਟ ਦੇ ਵਿੱਚ, ਕਟਕ ਹਾਈ ਕੋਰਟ ਦੇ ਵਿੱਚ ਮੁਕੱਦਮਾ ਲੜਦਾ ਔਰ ਕਟਕ ਹਾਈ ਕੋਰਟ ਦੇ ਵਿੱਚ ਸਰਕਾਰ ਜਿਹੜੀ ਆ ਮਾਮਲਾ ਡਿਲੇ ਕਰੀ ਜਾਂਦੀ ਹੈ, ਡਿਲੇ ਕਰੀ ਜਾਂਦੀ ਹੈ। ਉੱਨੀ ਸੌ ਸੱਤਰ ਆ ਗਿਆ ਜੀ। ਸੱਤਰ ਦੇ ਵਿੱਚ ਕੀ ਹੁੰਦਾ ਕਿ ਅਲਟੀਮੇਟਲੀ ਕੀ ਹੁੰਦਾ ਕਿ ਸਰਕਾਰ ਜਵਾਬ ਦਿੰਦੀ ਹੈ, ਉਹ ਹਾਈ ਕੋਰਟ ਉਹਨਾਂ ਨੂੰ ਨੋਟਿਸ ਦਿੰਦੀ ਹੈ ਕਿ ਤੁਸੀਂ ਦੱਸੋ ਤਾਂ ਸਹੀ ਵੀ ਇਹ ਬੰਦੇ ਨੂੰ ਨੌਕਰੀ ਤੋਂ ਕਿਉਂ ਕੱਢਿਆ, ਹੂੰ ਸਾਨੂੰ ਇਹ ਦੱਸੋ, ਨਹੀਂ ਤੇ ਸਾਡੀ ਕਾਰਵਾਈ ਵਾਸਤੇ ਤਿਆਰ ਰਹੋ। ਔਰ ਇਹ ਸਾਡੀ ਸਰਕਾਰ, ਇੰਡੀਅਨ ਗਵਰਨਮੈਂਟ ਇਹ ਕਹਿੰਦੀ ਹੈ, ਕਹਿੰਦੀ ਜੀ ਅਸੀਂ ਤੇ ਇਹਨੂੰ ਸਾਇੰਟਿਸਟ ਹੀ ਨਹੀਂ ਮੰਨਦੇ, ਡਾਕਟਰ ਰਿਚੇਰੀਅਨ ਤੇ ਅਸੀਂ ਸਾਇੰਟਿਸਟ ਹੀ ਨਹੀਂ ਮੰਨਦੇ, ਸਾਇੰਟਿਸਟ ਨਹੀਂ ਮੰਨਦੇ, ਇਹਨੂੰ ਇੰਡੀਅਨ ਕੌਂਸਲ ਆਫ ਐਗਰੀਕਲਚਰ ਤੇ ਰਿਸਰਚ ਚ ਐਵੇਂ ਕਿਵੇਂ ਕਿਵੇਂ ਭੇਜ ਦਈਏ ਹੂੰ ਤੇ ਇਸ ਕਰਕੇ ਇਹਨੂੰ ਅਸੀਂ ਨੌਕਰੀ ਤੋਂ ਕੱਢਤਾ।
ਸਾਇੰਟਿਸਟ ਨਹੀਂ ਮੰਨਦੇ,
ਕਹਿੰਦੇ ਫਿਰ ਇਹਦਾ ਮਤਲਬ ਹੈ ਕਿ ਉਹ ਬਿਨਾਂ ਹੀ ਸਾਇੰਟਿਸਟ ਹੁੰਦੇ ਹੋਏ ਵੀ ਐਡੀਆਂ ਵੱਡੀਆਂ ਪੋਸਟਾਂ ਤੇ ਰਹਿ ਗਿਆ। ਕਹਿੰਦੇ ਐਡਾ ਬੜਾ ਝੂਠ। ਉਹ ਫਿਰ ਉਹਨੂੰ ਦੁਬਾਰਾ ਕਹਿੰਦੇ ਇਹਨੂੰ ਇੱਜ਼ਤ ਨਾਲ ਬਹਾਲ ਕਰੋ, ਇੱਜ਼ਤ ਨਾਲ ਬਹਾਲ ਕਰੋ, ਔਰ ਇੱਜ਼ਤ ਨਾਲ ਬਹਾਲ ਕੀਤਾ ਜਾਂਦਾ। ਉਹਨਾਂ ਦਿਨਾਂ ਦੇ ਵਿੱਚ ਉਹ ਮੱਧ ਪ੍ਰਦੇਸ਼ ਰਾਈਸ ਰਿਸਰਚ ਇੰਸਟੀਚਿਊਟ ਰਾਏਪੁਰ, ਯਾਨੀ ਅੱਜ ਕੱਲ੍ਹ ਛੱਤੀਸਗੜ੍ਹ ਦੇ ਵਿੱਚ ਹੈ, ਉਹਦਾ ਡਾਇਰੈਕਟਰ ਬਣਾਇਆ ਹੋਇਆ ਸੀ ਮੱਧ ਪ੍ਰਦੇਸ਼ ਦੀ ਗਵਰਨਮੈਂਟ ਨੇ। ਔਰ ਉਹਦੇ ਵਿੱਚ ਕੀ ਹੁੰਦਾ ਕਿ ਉੱਨੀ ਹਜ਼ਾਰ ਚੌਲਾਂ ਦੀਆਂ ਕਿਸਮਾਂ, ਉੱਨੀ ਹਜ਼ਾਰ ਚੌਲਾਂ ਦੀਆਂ ਕਿਸਮਾਂ ਉਸ ਬੰਦੇ ਨੇ ਪ੍ਰੀਜ਼ਰਵ ਕੀਤੀਆਂ। ਔਰ ਉਹ ਜਦੋਂ ਉਹਨੂੰ
ਜਿਹਨੂੰ ਸਰਕਾਰ ਕਹਿੰਦੀ ਸੀ ਸਾਇੰਟਿਸਟ ਨਹੀਂ ਮੰਨਦੀ,
ਸਾਇੰਟਿਸਟ ਹੀ ਨਹੀਂ ਹੈਗਾ ਜਿਹੜਾ ਜਿਹਨੂੰ ਕਹਿੰਦੀ ਸੀ, ਜਿਹਨੂੰ ਸਾਇੰਟਿਸਟ ਹੀ ਨਹੀਂ ਸੀ ਮੰਨਦੀ ਜਿਹਨੂੰ ਹੂੰ ਔਰ ਸਾਢੇ ਪੰਜ ਹਜ਼ਾਰ ਕਿਸਮਾਂ ਮੁੜ ਕੇ ਉਸ ਇੰਸਟੀਚਿਊਟ ਦੇ ਵਿੱਚ ਬਾਅਦ ਚ ਵੀ ਡਿਵੈਲਪ ਹੋਈਆਂ ਨੇ। ਕਹਿਣ ਦਾ ਮਤਲਬ ਇਹ ਹੈ ਕਿ ਉਹਨੇ ਸਾਡੇ ਚੌਲਾਂ, ਸਾਡੇ ਇੰਡੀਆ ਦੇ ਵਿੱਚ ਕਰੀਬ ਚੌਲਾਂ ਦੀਆਂ ਇੱਕ ਲੱਖ ਵੀਹ ਹਜ਼ਾਰ ਕਿਸਮਾਂ ਹੁੰਦੀਆਂ ਸੀ ਉਦੋਂ, ਜਿਨ੍ਹਾਂ ਨੂੰ ਇਹ ਜਿਹੜੀਆਂ ਗ੍ਰੀਨ ਰੈਵੋਲੂਸ਼ਨ ਦੀਆਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਕਿਸਮਾਂ ਖਾ ਗਈਆਂ। ਸਾਡਾ ਜੀਨ ਪੂਲ ਇਹਨਾਂ ਨੇ ਤਬਾਹ ਕਰ ਦਿੱਤਾ, ਜਰਮ ਪਲਾਜ਼ਮ ਹੀ ਤਬਾਹ ਕਰ ਦਿੱਤਾ। ਔਰ ਜਿਹੜਾ ਹੀ ਉਹਨਾਂ ਨੇ ਕੀ ਕੀਤਾ ਕਿ I R I ਜਿਹੜਾ I R R I ਸੀਗਾ, ਇੰਟਰਨੈਸ਼ਨਲ ਰਾਈਸ ਰਿਸਰਚ ਇੰਸਟੀਚਿਊਟ ਫਿਲੀਪੀਨ ਵਾਲਾ, ਉਹਨੇ ਕੀ ਕੀਤਾ, ਉਹਨੂੰ ਇਹ ਪਤਾ ਲੱਗਿਆ ਕਿ ਯਾਰ ਜਿਹੜੇ ਝੋਨੇ ਦੀਆਂ ਕਿਸਮਾਂ ਅਸੀਂ ਦੇ ਰਹੇ ਹਾਂ, ਇੰਡੀਆ ਨੂੰ ਜਾਂ ਪਾਕਿਸਤਾਨ ਨੂੰ ਜਾਂ ਇਹਨਾਂ ਮੁਲਕਾਂ ਦੇ ਵਿੱਚ ਅਸੀਂ ਭੇਜ ਰਹੇ ਹਾਂ, ਉਹ ਕਿਸਮਾਂ ਦੇ ਜਾ ਕੇ ਉੱਥੇ ਜਾ ਕੇ ਫਲਾਪ ਹੋ ਜਾਂਦੀਆਂ ਨੇ। ਜਿਵੇਂ I R ਅੱਠ ਦੀ ਮੈਂ ਕਹਾਣੀ ਦੱਸੀ, ਸਾਰੀਆਂ ਕਿਸਮਾਂ ਦੀ ਕਹਾਣੀ ਇੱਦਾਂ ਹੀ। ਹੁਣ ਤੁਹਾਨੂੰ ਯਾਦ ਹੋਏਗਾ ਕਿ ਅੱਜ ਤੋਂ ਕੁਝ ਸਾਲ ਪਹਿਲਾਂ ਜਿਹੜੀ ਅੱਜ ਕੱਲ੍ਹ ਬਾਸਮਤੀ ਚੱਲਦੀ ਹੈ, ਪੀ ਆਰ ਇੱਕ ਸੌ ਛੇ ਹੁੰਦੀ, ਹੁਣ ਪੀ ਆਰ ਇੱਕ ਸੌ ਛੇ ਕਿੱਥੇ ਹੈ? ਪੀ ਆਰ ਇੱਕ ਸੌ ਸੱਤ, ਪੀ ਆਰ ਇੱਕ ਸੌ ਅੱਠ, ਅੱਜ ਕੱਲ੍ਹ ਸੁਣਿਆ ਕਿ ਪੀ ਆਰ ਇੱਕ ਸੌ ਇਕੱਤੀ ਆਈ ਪਈ ਹੈ। ਕਹਿਣ ਦਾ ਮਤਲਬ ਕਿ ਇਹ ਕਿਸਮਾਂ ਦਾ ਕੋਈ ਫਿਊਚਰ ਨਹੀਂ ਹੁੰਦਾ, ਇਹ ਜਿਹੜੀਆਂ ਕਿਸਮਾਂ ਸਾਨੂੰ ਦੇ ਰਹੇ ਨੇ ਬਾਹਰ ਦੇ ਜੀਨ ਪੂਲ ਦੀਆਂ। ਹੁਣ ਇਹਦੇ ਵਿੱਚ ਕੀ ਹੋਇਆ ਕਿ ਇਹ ਇਹ ਜਿਹੜੀ ਆ, ਜਦੋਂ ਉਹਨਾਂ ਨੂੰ ਪਤਾ ਚੱਲ ਗਿਆ, ਉਹਨਾਂ ਨੇ ਕੀ ਕੀਤਾ, ਕਹਿੰਦੇ ਕਿ ਇੰਡੀਆ ਦੇ ਵਿੱਚ ਜੇ ਸਾਨੂੰ ਸਰਵਾਈਵ ਕਰਨਾ ਤੇ ਜਿਹੜਾ ਕੰਮ ਰਚੇਰੀਆ ਨੇ ਕੀਤਾ ਹੋਇਆ, ਡਾਕਟਰ ਰਚੇਰੀਆ ਨੇ, ਉਹ ਸਾਰੇ ਤੇ ਹਾਈਜੈਕ ਕਰੋ। ਉਹ ਕੰਮ ਕਿੱਥੇ ਪਿਆ ਸੀ? ਰਾਏਪੁਰ ਦੇ ਵਿੱਚ।
ਹੂੰ
ਰਾਏਪੁਰ ਦੇ ਵਿੱਚ ਉਹਨੂੰ ਨੌਕਰੀ ਤੋਂ ਕੱਢਿਆ ਗਿਆ। ਉਹਦੇ ਕਮਰੇ ਦੇ ਵਿੱਚ ਹੂੰ ਜੋ ਵੀ ਸਟੋਰ ਸੀਗਾ, ਕਿਉਂਕਿ ਗੌਰਮੈਂਟ ਨੇ ਉਹ ਬੜਾ ਉਹਨੂੰ ਵੀਹ ਹਜ਼ਾਰ ਰੁਪਇਆ ਸਾਲ ਦਾ ਸਾਰਾ ਬਜਟ ਮਿਲਦਾ ਹੁੰਦਾ ਸੀ ਮੱਧ ਪ੍ਰਦੇਸ਼ ਦੇ ਵਿੱਚ, ਰਾਏਪੁਰ ਦੇ ਵਿੱਚ ਇੱਕ ਵੀਹ ਹਜ਼ਾਰ ਦਾ ਬਜਟ ਉਹਨੂੰ ਮਿਲਦਾ ਹੁੰਦਾ ਸੀ। ਦੂਜੇ ਪਾਸੇ ਵਰਲਡ ਬੈਂਕ ਨੇ ਇਹ ਕਿਹਾ ਕਿ ਇਹ ਇੰਸਟੀਚਿਊਟ ਬੰਦ ਕਰ ਦਿਓ, ਮੈਂ ਤੁਹਾਨੂੰ ਚਾਰ ਕਰੋੜ ਦਿੰਦਾ ਕਿ ਤਾਂ ਤੁਸੀਂ ਮੁਕਾਬਲੇ ਤੇ ਇਹਦੇ ਇੱਕ ਨਵਾਂ ਇੰਸਟੀਚਿਊਟ ਖੋਲੋ।
ਅੱਛਾ ਜੀ, ਹੂੰ
ਉਹ ਉਹ ਪੈਸਾ ਕਿਹਨੂੰ ਮਿਲਣਾ ਸੀ? Indian Council of Agriculture Research.
ਹੂੰ
ਔਰ ਉਹ ਇੱਕ ਨਵਾਂ ਉਹਨਾਂ ਨੇ ਐਸਟੈਬਲਿਸ਼ ਕੀਤਾ ਵਰਲਡ ਬੈਂਕ। ਦੇਖੋ, ਵਰਲਡ ਬੈਂਕ ਕਿਹਦੇ ਖਿਲਾਫ ਚੱਲ ਰਿਹਾ? ਡਾਕਟਰ ਰਚੇਰੀਆ ਦੇ ਖਿਲਾਫ।
ਹੂੰ
ਵਰਲਡ ਬੈਂਕ ਕਿਹਨੂੰ ਪ੍ਰਮੋਟ ਕਰ ਰਿਹਾ? ਡਾਕਟਰ ਸਵਾਮੀਨਾਥਨ ਨੂੰ।
ਹੂੰ
ਹੂੰ ਹੁਣ ਵਰਲਡ ਬੈਂਕ ਸਾਡੀਆਂ ਕਿਸਾਨ ਯੂਨੀਅਨਾਂ ਕਿਹਦੇ ਨਾਲ ਲੜ ਰਹੀਆਂ? ਵਰਲਡ ਬੈਂਕ ਨਾਲ।
ਹੂੰ
ਸਾਡੀਆਂ ਕਿਸਾਨ ਯੂਨੀਅਨਾਂ ਕਿਹਦੇ ਨਾਲ ਲੜ ਰਹੀਆਂ? ਡਬਲਯੂ ਟੀ ਓ ਨਾਲ। ਹੂੰ ਡਬਲਯੂ ਟੀ ਓ ਦਾ ਕੌਣ ਲੜ ਰਿਹਾ? ਸਵਾਮੀਨਾਥਨ। ਵਰਲਡ ਬੈਂਕ ਦਾ ਕੌਣ ਲੜ ਰਿਹਾ? ਸਵਾਮੀਨਾਥਨ। ਫੋਰਡ ਫਾਊਂਡੇਸ਼ਨ ਦਾ ਕੌਣ ਲੜ ਰਿਹਾ? ਸਵਾਮੀਨਾਥਨ। ਕਿਸਾਨ ਯੂਨੀਅਨਾਂ ਦਾ ਕੌਣ ਲੜ ਰਿਹਾ? ਸਵਾਮੀਨਾਥਨ। ਉਹ ਕਹਿਣ ਦਾ ਮਤਲਬ ਇਹ ਹੋਇਆ ਵੀ ਸਾਰਿਆਂ ਦਾ ਲੜਨਾ ਇੱਕੋ ਹੀ ਹੈ।
ਹੂੰ
ਇਹਦਾ ਮਤਲਬ ਹੈ ਕਿ ਇਹ ਲੋਕ ਕਿਤੇ ਨਾ ਕਿਤੇ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਖੇਲੇ, ਇਹ ਲੋਕ ਵਰਲਡ ਬੈਂਕ ਦੇ ਹੱਥਾਂ 'ਚ ਖੇਲੇ, ਇਹ ਡਬਲਯੂ ਟੀ ਓ ਦੇ ਹੱਥਾਂ 'ਚ ਖੇਲੇ। ਸਾਡੇ ਸਭ ਤੋਂ ਪਹਿਲੇ ਜਿਹੜੇ ਐਗਰੀਕਲਚਰ ਮਿਨਿਸਟਰ ਹੋਏ ਕੇ ਐਮ ਮੁਨਸ਼ੀ।
ਹੂੰ
ਕੇ ਐਮ ਮੁਨਸ਼ੀ ਇਹ ਚਾਹੁੰਦੇ ਸੀ ਕਿ ਹਿੰਦੁਸਤਾਨ ਦੇ ਵਿੱਚ ਐਗਰੀਕਲਚਰ ਪਾਲਿਸੀ ਉਹ ਲਿਆਂਦੀ ਜਾਵੇ ਜਿਹੜੀ ਹਿੰਦੁਸਤਾਨ ਦੇ ਹਿੱਤਾਂ ਦੇ ਮੁਤਾਬਕ ਹੋਵੇ, ਇੱਥੋਂ ਦੇ ਜੋ ਪੌਦੇ ਨੇ, ਪਲਾਂਟ ਨੇ, ਜੋ ਖੇਤੀਬਾੜੀ ਆ, ਜੋ ਫਸਲਾਂ ਨੇ, ਉਹਨਾਂ ਦੇ ਮੁਤਾਬਕ ਚੱਲੇ।
ਉਹਨਾਂ ਦੇ ਮੁਤਾਬਕ।
ਹਾਂ, ਫਿਰ ਮੁੜ ਕੇ ਸਾਡੇ ਉਸ ਤੋਂ ਬਾਅਦ ਇੱਕ ਸਾਡੇ ਪ੍ਰਧਾਨ ਮੰਤਰੀ ਆਉਂਦੇ ਆ ਲਾਲ ਬਹਾਦਰ ਸ਼ਾਸਤਰੀ, ਉਹਨਾਂ ਦੇ ਵਿਚਾਰ ਵੀ ਕੁਛ ਇਹੋ ਜਿਹੇ।
ਹੂੰ ਹੂੰ
ਹੁਣ ਤੁਸੀਂ ਅੰਦਾ ਹੁਣ ਤੁਸੀਂ ਦੇਖੋ ਕਿ ਲਾਲ ਬਹਾਦਰ ਸ਼ਾਸਤਰੀ ਦੀ ਮੌਤ ਕਦੋਂ ਹੁੰਦੀ ਹੈ? ਸਤਾਰਾਂ ਜਨਵਰੀ ਉੱਨੀ ਸੌ ਛਿਆਹਠ ਨੂੰ।
ਹੂੰ ਉੱਨੀ ਸੌ ਛਿਆਹਠ।
ਸਤਾਰਾਂ ਜਨਵਰੀ ਉੱਨੀ ਸੌ ਛਿਆਹਠ ਨੂੰ। ਉਸ ਤੋਂ ਬਾਅਦ ਜਿਹੜਾ ਨਵਾਂ ਪ੍ਰਧਾਨ ਮੰਤਰੀ ਆਇਆ ਚੌਵੀ ਤਰੀਕ ਚੌਵੀ ਜਨਵਰੀ ਨੂੰ ਨਵਾਂ ਪ੍ਰਧਾਨ ਮੰਤਰੀ ਸਹੁੰ ਚੱਕਦਾ, ਮੈਂ ਉਹਦਾ ਨਾਂ ਨਹੀਂ ਲਵਾਂਗਾ। ਹੂੰ ਕਹਿਣ ਦਾ ਮਤਲਬ ਇਹ ਕਿ ਉਹਨਾਂ ਮੁੜ ਕੇ ਨਵੇਂ ਪ੍ਰਧਾਨ ਮੰਤਰੀ ਦੇ ਆਉਣ ਦੇ ਨਾਲ ਇਹਨਾਂ ਦੀਆਂ ਬਾਗਾਂ ਖੁੱਲ੍ਹ ਗਈ। ਲਾਲ ਬਹਾਦਰ ਸ਼ਾਸਤਰੀ ਜਿਹੜਾ ਸੀ ਇਹਨਾਂ ਨੂੰ ਖੁੱਲ੍ਹਾ ਖੇਡ ਖੇਡਣ ਦੇ ਹੱਕ 'ਚ ਨਹੀਂ ਸੀ ਹੈਗੇ।
ਹੂੰ
ਤੇ ਉਹ ਕਹਿਣ ਦਾ ਮਤਲਬ ਇਹ ਹੈ ਕਿ ਇਹ ਜਿਹੜੀ ਪਾਲਿਸੀ ਆਈ ਹੈ ਗ੍ਰੀਨ ਰੈਵੋਲੂਸ਼ਨ ਦੀ, ਗ੍ਰੀਨ ਰੈਵੋਲੂਸ਼ਨ ਨੇ ਸਾਨੂੰ ਕੀ ਦਿੱਤਾ? ਜ਼ਹਿਰ ਦਿੱਤੇ। ਸਾਨੂੰ ਖੇਤੀ ਦੇ ਨਾਂ ਦੇ ਉੱਤੇ ਸਾਨੂੰ ਸਾਡੀ ਜ਼ਮੀਨਾਂ ਬਰਬਾਦ ਹੋ ਗਈਆਂ। ਸਾਨੂੰ ਚਾਹੀਦਾ ਕੀ ਸੀਗਾ? ਸਾਨੂੰ ਇੰਡੀਅਨ ਮਾਡਲ ਚਾਹੀਦਾ ਸੀ, ਸਾਨੂੰ ਉਹ ਚਾਹੀਦੀ ਸੀ, ਉਹ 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 ਚੀਜ਼ ਚਾਹੀਦੀ ਸੀ ਜਿਹੜੀ ਚੀਜ਼ ਸਾਡੇ ਜਿਹੜਾ ਜੀਨ ਪੂਲ ਸੀਗਾ, ਇੱਕ ਲੱਖ ਵੀਹ ਹਜ਼ਾਰ ਕਿਸਮਾਂ ਚਾਵਲ ਦੀਆਂ ਜਿਸ ਦੇਸ਼ ਵਿੱਚ ਹੁੰਦੀਆਂ ਹੋਣ, ਤੇ ਲਾਹਨਤ ਆ ਉਸ ਮੁਲਕ ਦੇ ਹਾਕਮਾਂ ਦੇ ਕਿ ਉਹ ਤਾਈਵਾਨ ਤੋਂ ਇੱਕ ਵੈਰਾਈਟੀ ਲਿਆਉਣ ਜਿਹਦੇ ਵਿੱਚ ਜਿਹਦਾ ਨਾਂ ਸੀ ਡੀ ਜੂ ਵੂ ਜੈਨ।
ਉਸ ਵੈਰਾਈਟੀ ਦੇ ਉੱਤੇ ਉਹਨਾਂ ਨੇ ਆਪਣਾ ਝੋਨੇ ਦਾ ਸਾਰਾ ਜੀਨ ਪੂਲ ਖੜਾ ਕੀਤਾ। ਹੂੰ ਫਿਰ ਕਣਕ ਦਾ ਜੀ ਜੀਨ ਪੂਲ ਖੜਾ ਕੀਤਾ। ਜਾਪਾਨ ਦੀ ਇੱਕ ਵੈਰਾਈਟੀ ਸੀ ਨੋਰਿਨ ਦਸ ਕਰਕੇ।
ਹੂੰ
ਨੋਰਿਨ ਦਸ ਦੇ ਉੱਤੇ ਅੱਜ ਜਿੰਨੀਆਂ ਕਿਸਮਾਂ ਹੁਣੇ ਗਣਾਈਆਂ, ਸੋਨਾਲੀਕਾ ਹੋ ਗਈ, ਪੀ ਵੀ ਅਠਾਰਾਂ ਹੋ ਗਈ, ਤਿੰਨ ਸੌ ਅੱਠ ਹੋ ਗਈ, ਇਹ ਸਾਰੀਆਂ ਕਿਸਮਾਂ ਜਦੋਂ ਕੱਢੀਆਂ ਇਹਨਾਂ ਨੇ, ਮੈਕਸੀਕਨ ਕਣਕਾਂ, ਜਦੋਂ ਜਿਹੜੀਆਂ ਮੈਕਸੀਕਨ ਕਣਕਾਂ ਆਈਆਂ, ਉਹਨਾਂ ਦਾ ਜੀਨ ਪੂਲ ਨੋਰਨ ਦਸ ਤੋਂ ਆਇਆ। ਉਹ ਡਾਕਟਰ ਬੋਰਲਾਗ ਦੇ ਦੀਆਂ ਕਰਾਮਾਤਾਂ।
ਮਤਲਬ ਅਸੀਂ ਜੋ ਵੀ ਇਸ ਸਮੇਂ ਝੋਨੇ ਦੇ ਬੀਜ ਹੋ ਗਏ ਜਾਂ ਕਣਕ ਦੇ ਬੀਜ ਹੋ ਗਏ ਜਾਂ ਜਿਹੜੇ ਸਾਡੇ ਖੇਤਾਂ ਦੇ ਵਿੱਚ ਕੁਝ ਵੀ ਉੱਗ ਰਿਹਾ, ਉਹ ਹੈ ਹੀ ਨਹੀਂ ਇੰਡੀਅਨ, ਹੈ ਹੀ ਨਹੀਂ ਉਹ।
ਇੰਡੀਅਨ ਨਹੀਂ ਹੈ, ਬਾਹਰੋਂ ਆਇਆ ਜੀਨ ਪੂਲ,
ਉਹ ਜਾਪਾਨ ਦਾ, ਮੈਕਸੀਕੋ ਦਾ ਜਾਂ ਤਾਈਵਾਨ ਦਾ ਹੀ ਹੈ।
ਉਹ ਉਧਰ ਦਾ। ਉਹ ਜੀਨ ਪੂਲ ਨੇ ਕੀ ਕੀਤਾ ਇੱਥੇ ਆ ਕੇ? ਇੱਥੇ ਆ ਕੇ ਫਲਾਪ ਹੋ ਗਿਆ। ਇੱਥੋਂ ਦੇ ਮੌਸਮ ਦੇ ਹਿਸਾਬ ਨਾਲ ਉਹਨੇ ਨਵੀਂ ਨਵੀਂ ਬਿਮਾਰੀਆਂ ਨੇ ਢਾਹ ਲਿਆ ਉਹਨੂੰ, ਨਵੀਂ ਨਵੀਆਂ ਉੱਲੀਆਂ ਪੈ ਗਈਆਂ, ਨਵੇਂ ਨਵੀਆਂ ਉਹਨਾਂ ਨੂੰ ਵਾਇਰਸ ਪੈ ਗਏ, ਉਹਨਾਂ ਨੂੰ ਹੋਰ ਜਿਹੜਾ ਹੁਣ ਨਵੇਂ ਨਵੇਂ ਕਿਸਮਾਂ ਆ ਗਈਆਂ, ਹੁਣੇ ਗਿਣਿਆ ਬਰਾਊਨ ਪਲਾਂਟ ਹੋਪਰ ਵਰਗੇ ਨਵੇਂ ਨਵੇਂ ਕੀੜੇ ਪੈਦਾ ਹੋ ਗਏ ਉਹਨੂੰ ਖਾਣ ਵਾਸਤੇ। ਹੈਂ ਇਹਨਾਂ ਨੇ ਕੀ ਕੀਤਾ ਕਿ ਇਹਨਾਂ ਇਹਨਾਂ ਦਾ ਮਾਡਲ ਕੀ ਸੀ? ਇਹਨਾਂ ਨੂੰ ਇਹਨਾਂ ਗੱਲਾਂ ਦਾ ਕੋਈ ਮਤਲਬ ਨਹੀਂ ਸੀ। ਇਹਨਾਂ ਨੂੰ ਚਾਹੀਦਾ ਸੀ, ਸਵਾਮੀਨਾਥਨ ਨੂੰ ਕੀ ਚਾਹੀਦਾ ਸੀ ਕਿ ਮੈਂ ਇੱਕ ਇਹੋ ਜਿਹਾ ਮਾਡਲ ਲੈ ਕੇ ਆਵਾਂਗਾ ਜਿਹੜੇ ਮੇਰੇ ਆਕਾ ਨੇ ਰਾਕਫੇਲਰ ਫਾਊਂਡੇਸ਼ਨ ਵਾਲੇ ਜਾਂ ਜੋ ਕਾਰਪੋਰੇਟ ਘਰਾਣੇ ਨੇ, ਉਹਨਾਂ ਦੀਆਂ ਖਾਦਾਂ ਵਿਕਣੀਆਂ ਚਾਹੀਦੀਆਂ, ਉਹਨਾਂ ਦੀਆਂ ਇਨਸੈਕਟੀਸਾਈਡਾਂ ਵਿਕਣੀਆਂ ਚਾਹੀਦੀਆਂ, ਉਹਨਾਂ ਦੇ ਇਹ ਜਿਹੜੇ ਨਦੀਨਨਾਸ਼ਕ ਨੇ ਇਹ ਜ਼ਹਿਰ ਵਿਕਣੇ ਚਾਹੀਦੇ, ਬੈਕਟੀਰੀਆ ਨਾਸ਼ਕ ਜਾਂ ਫੰਗੀਨਾਸ਼ਕ ਵਿਕਣੇ ਚਾਹੀਦੇ।
ਹੂੰ ਹੂੰ
ਇਹਨਾਂ ਦਾ ਅਸਲੀ ਤਾਂ ਮਾਰਕੀਟ ਸੀ। ਮਾਰਕੀਟ ਇਹ ਸੀ ਵੀ ਜਦੋਂ ਉਹ ਜ਼ਹਿਰ ਵਾਲੀਆਂ ਕੰਪਨੀਆਂ ਜਿਹੜੀਆਂ ਜਦੋਂ ਵਰਲਡ ਵਾਰ ਖਤਮ ਹੋ ਗਿਆ ਤੇ ਉਹ ਤੇ ਬੇਰੁਜ਼ਗਾਰ ਹੋਈਆਂ ਪਈਆਂ ਸੀ, ਉਹ ਜ਼ਹਿਰ ਬਣਾਉਣ ਤੇ ਕਿੱਥੇ ਇਸਤੇਮਾਲ ਕਰਨ।
ਹੂੰ
ਉਹ ਜਿਹੜਾ ਖੇਤੀ ਦਾ ਮਾਡਲ ਆਇਆ, ਉਹਦੇ ਵਿੱਚ ਫਾਇਦਾ ਹੋਇਆ ਕਾਰਪੋਰੇਟ ਘਰਾਣਿਆਂ ਦਾ।
ਕਿਉਂ, ਜ਼ਹਿਰ ਵਾਲੀਆਂ ਕੰਪਨੀਆਂ ਵਰਲਡ ਵਾਰ 'ਚ ਕੀ ਕਰਦੀਆਂ ਸੀ?
ਜ਼ਹਿਰ ਬਣਦੇ ਸੀ ਨਾ ਉਦੋਂ ਤਾਂ ਬਰੂਦ 'ਚ ਪੈਂਦੇ ਸੀ ਸਾਰੇ, ਤੋਪਾਂ ਬਣਦੀਆਂ, ਬਰੂਦ ਹੁੰਦੇ, ਉਹ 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 ਕੰਮ ਬੰਦ ਹੋ ਗਏ। ਦੂਜੇ ਪਾਸੇ ਬਾਇਰ ਹੋ ਗਈ, ਫਲਾਣੀ ਹੋ ਗਈ, ਜਦ ਮੈਂ ਨਾਂ ਲੱਗਣ ਲੱਗਾ ਨਾ ਬੜਾ ਲੰਬਾ ਕੰਮ ਹੋ ਜਾਣਾ।
ਇਹ ਉਹੀ ਕੰਪਨੀਆਂ ਨੇ ਬੌਂਬਸ ਬਣਾਉਣ ਵਾਲੀਆਂ ਕੰਪਨੀਆਂ ਪੈਸਟੀਸਾਈਡ ਬਣਾ ਰਹੀਆਂ ਸੀ।
ਦੇਖੋ, ਜਿੰਨੀਆਂ ਵੀ ਕੰਪਨੀਆਂ ਜ਼ਹਿਰ ਬਣਾਉਂਦੀਆਂ, ਇਹ ਕੰਪਨੀਆਂ ਉਹੀ ਨੇ ਜਿਹੜੀਆਂ ਕੰਪਨੀਆਂ ਕਦੀ ਬਰੂਦ ਬਣਾਉਂਦੀਆਂ, ਕਿਉਂਕਿ ਇਨਸਾਨੀਅਤ ਦੀ ਤਬਾਹੀ ਦੇ ਸਾਧਨ ਜਦੋਂ ਵਰਲਡ ਵਾਰ ਸੈਕੰਡ ਖਤਮ ਹੁੰਦੀ ਹੈ ਤੇ ਇਹਨਾਂ ਕੰਪਨੀਆਂ ਨੂੰ ਲੱਗਿਆ ਵੀ ਇਹ ਬੇਰੁਜ਼ਗਾਰ ਹੋ ਗਈਆਂ।
ਹੂੰ
ਔਰ ਦੂਜੇ ਪਾਸੇ ਤੁਹਾਨੂੰ ਜਿਵੇਂ ਕਿ ਦੂਜੇ ਪਾਸੇ ਇਹ ਸੀਗਾ ਕਿ ਇਹਨਾਂ ਨੂੰ ਡਰ ਪਿਆ ਸੀਗਾ ਕਿਤੇ ਕ੍ਰਾਂਤੀਆਂ ਨਾ ਸਾਡੇ ਸਿਰਾਂ ਤੇ ਚੜ੍ਹ ਜਾਣ।
ਹੂੰ
ਇਹਨਾਂ ਨੇ ਸਾਰਿਆਂ ਨੇ ਮਿਲ ਕੇ ਫੋਰਡ ਫਾਊਂਡੇਸ਼ਨ ਔਰ ਰੌਕਫੇਲਰ ਫਾਊਂਡੇਸ਼ਨ ਦੇ ਜਿਹੜੇ ਝੰਡਾ ਝੰਡੇ ਦੇ ਥੱਲੇ ਇਹਨਾਂ ਨੇ ਇਹਨਾਂ ਨੇ ਸਾਰੀ ਦੁਨੀਆ ਦੇ ਵਿੱਚ ਆਪਣਾ ਇੱਕ ਏਜੰਡਾ ਚਲਾਇਆ।
ਹੂੰ
ਏਜੰਡਾ ਇਹ ਚਲਾਇਆ ਕਿ ਇੱਕ ਤਾਂ ਇਹਨਾਂ ਨੂੰ ਰੁਜ਼ਗਾਰ ਮਿਲਦਾ ਰਹੇ, ਇਹ ਕੰਪਨੀਆਂ ਦੇ ਜਿਹੜੇ ਇਨਸੈਕਟੀਸਾਈਡ ਨੇ, ਪੈਸਟੀਸਾਈਡ ਨੇ, ਜਿਹੜੇ ਜ਼ਹਿਰ ਨੇ, ਉਹਨਾਂ ਨੂੰ ਇੱਕ ਮਾਰਕੀਟ ਮਿਲੇ, ਪਰਮਾਨੈਂਟ ਮਾਰਕੀਟ ਮਿਲੇ, ਲਗਾਤਾਰ ਮਾਰਕੀਟ ਮਿਲੇ। ਲਗਾਤਾਰ ਮਾਰਕੀਟ ਵਾਸਤੇ ਜਿਹੜਾ ਮਾਡਲ ਆਇਆ ਉਹਦਾ ਨਾਂ ਸੀਗਾ ਗ੍ਰੀਨ ਰੈਵੋਲੂਸ਼ਨ।
ਹੂੰ
ਔਰ ਉਹ ਗ੍ਰੀਨ ਰੈਵੋਲੂਸ਼ਨ ਨੂੰ ਅੱਗੇ ਕਰਨ ਵਾਸਤੇ ਡਾਕਟਰ ਨਾਰਮਨ ਬੋਰਲੌਗ ਵਰਗੇ ਬੰਦੇ ਆਏ। ਡਾਕਟਰ ਨਾਰਮਨ ਬੋਰਲੌਗ ਵਰਗੇ ਬੰਦਿਆਂ ਦਾ ਸਭ ਤੋਂ ਵੱਡਾ ਜਿਹੜਾ ਸਟੂਡੈਂਟ ਸੀਗਾ ਇੰਡੀਆ ਦੇ ਵਿੱਚ ਸਵਾਮੀਨਾਥਨ।
ਹੂੰ
ਔਰ ਉਹ ਜਿਹੜਾ ਉਹ ਜਿਹੜੀਆਂ ਚੀਜ਼ਾਂ ਸੀਗੀਆਂ ਕਿ ਇਸ ਕਰਕੇ ਇਹਦੇ ਵਿੱਚ ਕੀ ਹੋਇਆ ਕਿ ਨੁਕਸਾਨ ਕੀ ਹੋਇਆ? ਨੁਕਸਾਨ ਇਹ ਹੋਇਆ ਕਿ ਸਾਡੇ ਹਿੰਦੁਸਤਾਨ ਦੇ ਵਿੱਚ ਹਜ਼ਾਰਾਂ ਕਿਸਮਾਂ ਕਣਕ ਦੀਆਂ, ਹਜ਼ਾਰਾਂ ਕਿਸਮਾਂ ਮੱਕੀ ਦੀਆਂ, ਹਜ਼ਾਰਾਂ ਕਿਸਮਾਂ ਬਾਜਰੇ ਦੀਆਂ, ਲੱਖਾਂ ਕਿਸਮਾਂ ਝੋਨੇ ਦੀਆਂ, ਉਹ ਸਾਰੀਆਂ ਕਿਸਮਾਂ ਤਬਾਹ ਕਰਕੇ ਬਾਹਰਲੇ ਮੁਲਕਾਂ ਤੋਂ ਜਿਹੜਾ ਜੀਨ ਲਿਆਂਦੇ। ਮੈਂ ਤੇ ਹੁਣ ਦੱਸਿਆ ਤੁਹਾਨੂੰ, ਡੀ ਜੀ ਯੂ ਜਨ ਹੋ ਗਿਆ, ਝੋਨਾ ਹੋ ਗਿਆ, ਦੂਜੇ ਪਾਸੇ ਉਹ ਹੋ ਗਿਆ ਨੋਰਿਨ ਦਸ ਹੋ ਗਿਆ, ਕਣਕ ਦਾ ਹੋ ਗਿਆ। ਉਹ ਇੱਕ ਮੋਨੋਕਲਚਰ ਹੈ। ਮੋਨੋਕਲਚਰ ਮਤਲਬ ਉਹ ਕਿਸਮ ਦਾ ਇੱਥੇ ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਉਹ ਕਿੱਥੇ ਤਾਈਵਾਨ ਦੀ ਕਿਸਮ ਆ, ਕੋਈ ਜਾਪਾਨ ਦੀ ਕਿਸਮ ਆ, ਕੋਈ ਮੈਕਸੀਕੋ ਦੀ ਕਿਸਮ ਆ, ਸਾਡੇ ਮੌਸਮ 'ਚ ਉਹ ਅਨੁਕੂਲ ਹੀ ਨਹੀਂ ਹੈਗੀਆਂ। ਉਹ ਕਿਸਮਾਂ ਲਿਆ ਕੇ ਸਾਡੇ ਤੇ ਥੋਪੀਆਂ ਗਈਆਂ। ਜਦੋਂ ਥੋਪੀਆਂ ਗਈਆਂ ਤੇ ਇੱਥੇ ਜਿਹੜੇ ਸੀਗੇ, ਸਾਡੀ ਧਰਤੀ ਨੇ ਉਹ ਸਵੀਕਾਰ ਨਹੀਂ ਕੀਤੀਆਂ, ਸਾਡੇ ਮੌਸਮ ਨੇ ਉਹ ਸਵੀਕਾਰ ਨਹੀਂ ਕੀਤੀਆਂ, ਸਾਡੇ ਮੌਸਮ ਨੇ ਉਹਨਾਂ ਨੂੰ ਰਿਜੈਕਟ ਕੀਤਾ, ਕੁਦਰਤ ਨੇ ਰਿਜੈਕਟ ਕੀਤਾ, ਕੁਦਰਤ ਨੇ ਰਿਜੈਕਟ ਕੀਤਾ। ਨਵੀਂ ਨਵੀਆਂ ਬਿਮਾਰੀਆਂ ਉਹਨਾਂ ਨੂੰ ਪਈਆਂ। ਚਾਹੇ ਤੁਸੀਂ I R ਅੱਠ, ਮੈਂ ਤੁਹਾਨੂੰ ਕਹਾਣੀ ਸੁਣਾਈ ਹੋਣੀ, I R ਅੱਠ ਆਇਆ, ਫਿਰ I R ਵੀਹ ਆਇਆ, ਫਿਰ I R ਛੱਬੀ ਆਇਆ, ਫਿਰ I R ਛੱਤੀ ਆਇਆ, ਜਿਵੇਂ ਪੀ ਆਰ ਇੱਕ ਸੌ ਸੱਤ ਆਈ, ਇੱਕ ਸੌ ਅੱਠ ਆਈ, ਇੱਕ ਸੌ ਨੌ ਆਈ, ਇੱਕ ਸੌ ਛੱਬੀ ਆਈ, ਇੱਕ ਸੌ ਚੌਵੀ ਆਈ, ਜੋ ਜੋ ਕੁਝ ਵੀ ਹੋਇਆ। ਉਹ ਕਹਿਣ ਦਾ ਮਤਲਬ ਹੈ ਕਿ ਇਹਨਾਂ ਕਿਸਮਾਂ ਦਾ ਕੋਈ ਫਿਊਚਰ ਨਹੀਂ ਹੈਗਾ। ਸਾਡਾ ਫਿਊਚਰ ਕਿੱਥੇ ਆ? ਸਾਡਾ ਫਿਊਚਰ ਸਾਡੇ ਜੀਨ ਪੂਲ 'ਚ ਆ, ਸਾਡੀਆਂ ਉਹਨਾਂ ਕਿਸਮਾਂ 'ਚ ਆ, ਜਿਹੜੀਆਂ ਕਿਸਮਾਂ ਇੱਥੇ ਹਜ਼ਾਰਾਂ ਸਾਲਾਂ ਤੋਂ ਉੱਗ ਰਹੀਆਂ, ਜਿਹੜੀਆਂ ਬਾਬੇ ਨਾਨਕ ਦੇ ਟਾਈਮ ਤੇ ਵੀ ਉੱਗ ਰਹੀਆਂ ਸੀ, ਰਾਮ ਰਮਾਇਣ ਮਹਾਭਾਰਤ ਦੇ ਟਾਈਮ ਤੇ ਵੀ ਉੱਗ ਰਹੀਆਂ ਸੀ। ਸਾਨੂੰ ਉਹ ਕਿਸਮਾਂ ਚਾਹੀਦੀਆਂ ਨੇ। ਉਹ ਕਿਸਮਾਂ ਨੂੰ ਪਿਉਰੀਫਾਈ ਕੌਣ ਕਰ ਰਿਹਾ ਸੀਗਾ? C R R I Cuttack ਵਾਲਾ। ਹੂੰ ਉਹਦੇ ਉੱਤੇ ਸਾਰੀ ਖੋਜ ਹੋ ਰਹੀ ਸੀ। ਬਾਅਦ ਚ M P R R I Raipur ਵਾਲਾ। ਉਹ ਅਦਾਰੇ ਇਹਨਾਂ ਨੇ ਬੰਦ ਕਰਵਾਏ। ਡਾਕਟਰ ਰਿਚਾਰੀਆ ਵਰਗੇ ਜਿਹੜੇ ਟੌਪ ਦੇ ਸਾਇੰਟਿਸਟ ਸੀ, ਉਹਨਾਂ ਨੂੰ ਇਹਨਾਂ ਨੇ ਨੌਕਰੀਆਂ ਤੋਂ ਜਵਾਬ ਦਿੱਤੇ, ਉਹਨਾਂ ਨੂੰ ਘਰੇ ਘਰੇ ਹੀ ਬਿਠਾਇਆ ਗਿਆ। ਔਰ ਜਿਹੜਾ ਬੰਦਾ ਜਿਹੜਾ ਬੰਦਾ ਰੌਕਫੇਲਰ ਫਾਊਂਡੇਸ਼ਨ ਦਾ ਨੁਮਾਇੰਦਾ ਸੀ, ਰਾਕਫੇਲਰ ਫਾਊਂਡੇਸ਼ਨ ਦਾ ਪਾਲਿਆ ਹੋਇਆ ਸੀ ਸਵਾਮੀਨਾਥਨ, ਉਹ ਉੱਚੇ ਅਹੁਦਿਆਂ ਤੇ ਬਿਠਾਇਆ ਗਿਆ। ਸਾਰੀ ਜਿਹੜੀ ਫੋਰਨ ਪਾਲਿਸੀ ਸਾਡੀ ਅਮਰੀਕਾ ਦੇ ਹੱਥਾਂ 'ਚ ਗਈ।
ਹੂੰ
ਹੂੰ ਔਰ ਅਮਰੀਕਾ ਦੇ ਬੰਦੇ, ਜਿਵੇਂ ਚਾਹੇ ਉਹ ਡਗਲਸ ਐਮ ਸਵਿੰਗਰ ਹੋਏ, ਚਾਹੇ ਉਹ ਜਿੰਨੇ ਦੇ ਨਾਮ ਮੈਂ ਹੁਣੇ ਲਿਖੇ, ਰਾਲਫ ਕਿਊਮਿੰਗਸ ਹੋਏ ਜਾਂ ਹੋਰ ਵੀ ਬੰਦੇ ਹੋਣ, ਉਹਨਾਂ ਬੰਦਿਆਂ ਦੇ ਹੱਥਾਂ ਵਿੱਚ ਜਦੋਂ ਸਾਡੀ ਸਰਕਾਰ ਖੇਲੀ, ਸਾਡੀ ਖੇਤੀਬਾੜੀ ਪਾਲਿਸੀ ਖੇਲੀ, ਸਾਡੀ ਖੇਤੀਬਾੜੀ ਪਾਲਿਸੀ ਤਾਂ ਨਾਮ ਦੀ ਰਾਸ਼ਟਰੀ ਰਹਿ ਗਈ ਨਾ।
ਹੂੰ
ਅਸਲ ਦੇ ਵਿੱਚ ਤੇ ਕਾਰਪੋਰੇਟ ਪਾਲਿਸੀ ਸੀ, ਅਸਲ ਦੇ ਵਿੱਚ ਤੇ ਅਮਰੀਕਨ ਪਾਲਿਸੀ ਸੀ, ਅਦਰ ਵਿੱਚ ਅਦਰ ਅਸਲ ਦੇ ਵਿੱਚ ਤੇ ਮੁਨਾਫੇ ਵਾਲੀ ਪਾਲਿਸੀ ਸੀ, ਅਸਲ ਦੇ ਵਿੱਚ ਤੇ ਜ਼ਹਿਰਾਂ ਵਾਲੀ ਪਾਲਿਸੀ ਸੀ।
ਹੂੰ
ਸਾਡੀਆਂ ਜ਼ਮੀਨਾਂ ਭਰ ਗਈਆਂ ਜ਼ਹਿਰਾਂ ਨਾਲ। ਅੱਜ ਅਸੀਂ ਅਨਾਜ ਘੱਟ ਖਾਂਦੇ ਹਾਂ, ਜ਼ਹਿਰ ਜ਼ਿਆਦਾ ਖਾਂਦੇ ਹਾਂ। ਇਹ ਤੇ ਨੋਨ ਫੈਕਟ ਹੈ ਨਾ, ਇਹ ਤਾਂ ਦੱਸਣ ਵਾਲੀ ਗੱਲ ਕੋਈ ਨਹੀਂ। ਕੈਂਸਰ
ਜੇ ਅਸੀਂ ਕਣਕ ਅਹ, ਜੇ ਅਸੀਂ ਕਣਕ ਖਾ ਰਹੇ ਹਾਂ, ਜੇ ਅਸੀਂ ਚੌਲ ਖਾ ਰਹੇ ਹਾਂ, ਤਾਂ ਅਸੀਂ ਜ਼ਹਿਰ ਖਾ ਰਹੇ ਹਾਂ।
ਤੇ ਜ਼ਹਿਰ ਹੀ ਖਾ ਰਹੇ ਹਾਂ। ਔਰ ਜਦੋਂ ਦੇਖੋ, ਜਦੋਂ ਸਾਡਾ ਅਨਾਜ ਜਾਂਦਾ ਬਾਹਰ, ਐਕਸਪੋਰਟ ਹੋ ਕੇ ਜਾਂਦਾ, ਦੁਬਈ ਜਾਂਦਾ ਜਾਂ ਇੰਗਲੈਂਡ ਜਾਂਦਾ ਜਾਂ ਕਿਤੇ ਜਾਂਦਾ, ਰਿਜੈਕਟ ਕਿਉਂ ਹੋ ਜਾਂਦਾ? ਕਿਉਂਕਿ ਇਹਦੇ 'ਚ ਇਹਦੇ 'ਚ ਕੀਟਨਾਸ਼ਕ ਹੀ ਇੰਨੇ ਜ਼ਿਆਦਾ ਹੁੰਦੇ ਨੇ। ਹੂੰ ਹੁਣ ਉਹਨਾਂ ਨੂੰ ਕੀ ਚਾਹੀਦਾ? ਉਹਨਾਂ ਨੂੰ ਉਹ ਚਾਹੀਦਾ ਉਹ ਅਨਾਜ ਜਿਹਦੇ ਵਿੱਚ, ਕਿਉਂਕਿ ਉਹਨਾਂ ਦੀ ਜਾਨਾਂ ਜ਼ਿਆਦਾ ਕੀਮਤੀ ਨੇ ਨਾ। ਤੇ।